ਅਮੇਰਾ ਨਾਮ ਡਾਕਟਰ ਰੋਹਨ ਮਹਿਰਾ ਅੱਜ ਨਿਆਨ ਗਲੋਬਲ ਫਾਊਂਡੇਸ਼ਨ ਜਿਹਦੇ ਚੇਅਰਮੈਨ ਧੀਰਜ ਗਿੱਲ ਜੀ ਨੇ ਉਹਨਾਂ ਵੱਲੋਂ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਬਹੁਤ ਹੀ ਅੱਛਾ ਉਪਰਾਲਾ ਕੀਤਾ ਗਿਆ ਹੈ। ਕਰੀਬ 10000 ਤੇ ਕੋਲ ਜਿਹੜੇ ਇੱਕ ਸੋਰੇ ਜਿਹੜੇ ਆ ਪਸ਼ੂ ਪੰਛੀਆਂ ਦੇ ਲਈ ਡਿਸਟ੍ਰੀਬਿਊਟ ਕੀਤੇ ਉਹਨਾਂ ਨੇ ਤੇ ਲੋਕਾਂ ਨੂੰ ਜਾਗਰੂਕ ਕੀਤਾ ਕਿ ਜਿਸ ਤਰੀਕੇ ਦੇ ਨਾਲ ਸਾਨੂੰ ਗਰਮੀ ਲੱਗਦੀ ਹੈ ਉਸੇ ਤਰੀਕੇ ਦੇ ਨਾਲ ਪਸ਼ੂ ਪੰਛੀਆਂ ਨੂੰ ਵੀ ਗਰਮੀ ਲੱਗਦੀ ਹੈ ਤੇ ਉਹ ਵੀ ਸਮਾਜ ਸਾਡੇ ਸਮਾਜ ਦਾ ਅੰਗ ਨੇ ਤੇ ਜਿਸ ਤਰੀਕੇ ਦੇ ਨਾਲ ਸਾਨੂੰ ਡੀਹਾਈਡਰੇਸ਼ਨ ਹੁੰਦੀ ਆ ਉਹਨਾਂ ਨੂੰ ਵੀ ਪਾਣੀ ਦੀ ਕਮੀ ਦੇ ਨਾਲ ਡੀਹਾਈਡਰੇਸ਼ਨ ਹੁੰਦੀ ਆ ਤੇ ਅਸੀਂ ਇਹਨਾਂ ਨੂੰ ਪਾਣੀ ਜਿਹੜਾ ਆਪਣਾ ਛੱਤ ਦੇ ਉੱਪਰ ਪੰਛੀਆਂ ਉਸਤੇ ਰੱਖੀ ਹਤੇ ਆਪਣੇ ਘਰਾਂ ਦੇ ਬਾਹਰ ਜਿਹੜੇ ਬੇਜੋਅਾਂ ਜਾਨਵਰ ਅੱਜ ਕਿਹੜੀ ਜਗ੍ਹਾ ਤੇ ਵੰਡ ਰਹੇ ਹੋ ਤੇ ਫਿਰ ਇਹਨਾਂ ਨੂੰ ਹੋਰ ਕਿੱਥੇ ਲੈ ਕੇ ਵੰਡੇ ਪੜਿਆ ਜਾਏਗਾ ਬਿਲਕੁਲ ਸਰ ਅਜ ਅਸੀਂ ਨੋਵਲਟੀ ਚੌਂਕ ਤੋਂ ਸ਼ੁਰੂਆਤ ਕੀਤੀ ਹੈ ਕਰੀਬ 1000 ਦੇ ਕੋਲ ਜਿਹੜੇ ਅਸੀਂ ਨੋਵਲਟੀ ਚੌਂਕ ਤੇ ਜਿਹੜੇ ਡਿਸਟ੍ਰਿਬਿਊਟ ਕੀਤੇ ਆ ਬਾਕੀ ਅਸੀਂ ਕੰਪਨੀ ਬਾਗ 골ਬਾਗ ਅਲੱਗ-ਅਲੱਗ ਜਗ੍ਹਾ ਤੇ ਤੇ ਸਕੂਲਾਂ ਦੇ ਵਿੱਚ ਵੀ ਜਾ ਕੇ ਜਿਹੜੇ ਨਿਆਨ ਗਲੋਬ ਕੀ ਅੱਗੇ ਜਿਹੜੀ ਹੈ ਜਿਹੜੀ ਅਸੀਂ ਮੁਹਿੰਮ ਨੈਸ਼ਨਲ ਗਲੋਬਲ ਫਾਊਂਡੇਸ਼ਨ ਨੇ ਸ਼ੁਰੂ ਕੀਤੀ ਹੈ ਉਹ ਕੰਟੀਨਿਊ ਚੱਲਦੀ ਰਹੇ ਇੱਕ ਆਪਣਾ ਕਿੱਟ ਹੈ ਗੱਡੀਆਂ ਵਾਲਿਆਂ ਨੂੰ ਜਾਂ ਕਿੰਨਾ ਕਿੰਨਾ ਨੂੰ ਬਿਲਕੁਲ ਸਰ ਸਾਰਿਆਂ ਨੂੰ ਅਸੀਂ ਦੇ ਰਹੇ ਹਾਂ ਤਾਂ ਕਿ ਜਿਆਦਾ ਤੋਂ ਜਿਆਦਾ ਲੋਕ ਜਿਹੜਾ ਜਾਗਰੂਕ ਹੋ ਸਕਣ ਤੇ ਆਪਣੇ ਬੱਚਿਆਂ ਨੂੰ ਵੀ ਅੱਗੇ ਜਾਗਰੂਕ ਕਰ ਸਰ ਜਿਹੜਾ ਤੁਹਾਡਾ ਉਪਰਾਲਾ ਕਿੰਨੀ ਦੇਰ ਤੋਂ ਚੱਲ ਰਿਹਾ ਹੈ ਦੇਖੋ ਸਰ ਅੱਜ ਦੇਖੋ ਧੀਰਤ ਜੀ ਕਾਫੀ ਸਾਲਾਂ ਤੋਂ ਲੰਬੇ ਸਮੇਂ ਤੋਂ ਜਿਹੜੇ ਪਸ਼ੂ ਪੰਛੀਆਂ ਦੇ ਵੀ ਸੇਵਾ ਕਰ ਰਹੇ ਨੇ ਇਨਸਾਨਾਂ ਦੇ ਨਾਲ ਨਾਲ ਤੇ ਕਰੀਬ 10 ਤੋਂ 15 ਸਾਲ ਹੋ ਗਏ ਉਹਨਾਂ ਨੂੰ ਇਸ ਚੀਜ਼ ਦੇ ਵਿੱਚ ਸੇਵਾ ਕਰਦੇ ਹੋਏ ਤੇ ਮੈਂ ਕਵਾਂਗਾ ਉਹਨਾਂ ਦਾ ਬਹੁਤ ਹੀ ਅਸੀਂ ਧੰਨਵਾਦ ਕਰਦੇ ਹਾਂ ਧੀਰਜ ਜੀ ਦਾ ਕਿ ਉਹਨਾਂ ਨੇ ਹਰ ਸਾਲ ਗਰਮੀਆਂ ਦੇ ਵਿੱਚ ਇਹ ਉਪਰਾਲਾ ਕਰਨਾ ਹੁੰਦਾ ਤੇ ਲੋਕਾਂ ਨੂੰ ਜਾਗਰੂਕ ਹਾਂਜੀ ਸਰ ਕੀ ਨਾਮ ਜੀ ਆਪਣਾ ਮੇਰਾ ਨਾਮ ਕਲਾਸ਼ ਹੈ ਤੇ ਮੈਂ ਨੈਨ ਗਲੋਬਲ ਫਾਊਂਡੇਸ਼ਨ ਦਾ ਟੀਮ ਮੈਂਬਰ ਹਾਂ ਤੇ ਸਭ ਤੋਂ ਪਹਿਲਾਂ ਤੇ ਮੈਂ ਤੁਹਾਨੂੰ ਦੱਸਾਂਗਾ ਕਿ ਜਿਸ ਤਰ੍ਹਾਂ ਕਿ ਗਰਮੀ ਵੱਧ ਗਈ ਹੈ ਗਲੇ ਇਨਸਾਨਾਂ ਦੇ ਸੁੱਕਨੇ ਸ਼ੁਰੂ ਹੋ ਗਏ ਹੈ ਤੇ ਪੰਛੀਆਂ ਨੂੰ ਵੀ ਪਿਆਸ ਲੱਗਦੀ ਹੈ ਪਹਿਲਾਂ ਛੱਪੜ ਹੁੰਦੇ ਸੀ ਤਲਾ ਹੁੰਦੇ ਸੀ ਜਿੱਥੇ ਪਾਣੀ ਪੀ ਲੈਂਦੇ ਸੀ ਅੱਜ ਇਹ ਸਭ ਚੀਜ਼ ਇਨਸਾਨਾਂ ਨੇ ਖਤਮ ਕਰ ਦਿੱਤੀ ਇਸ ਕਰਕੇ ਇਨਸਾਨਾਂ ਦੀ ਹੀ ਡਿਊਟੀ ਹੈ ਉਹਨਾਂ ਦੀ ਪਿਆਸ ਬੁਝਾਉਣੀ ਤੇ ਅੱਜ ਸਾਡੀ ਐਨ ਜੀਓ ਵੱਲੋਂ ਛੋਟਾ ਜਿਹਾ ਉਪਰਾਲਾ ਕੀਤਾ ਗਿਆ ਜਿੱਥੇ ਮਿੱਟੀ ਦੇ ਕਸੋਰੇ ਫਰੀ ਵੰਡੇ ਜਾ ਰਹੇ ਆ ਇਹਦੇ 'ਚ ਪਾਣੀ ਭਰ ਕੇ ਤੁਸੀਂ ਆਪਣੀ ਛੱਤ 'ਤੇ ਰੱਖੋ ਤਾਂ ਕਿ ਪੰਛੀਆਂ ਦੀ ਪਿਆਸ बुझ ਸਕੇ ਤੇ ਬਹੁਤ ਜ਼ਰੂਰੀ ਹੈ ਇਹ ਛੋਟਾ ਜਿਹਾ ਉਪਰਾਲਾ ਕਰਦੇ ਪਏ ਆ ਤੇ ਤੁਹਾਡਾ ਹੋ ਸਕਦਾ ਤੁਹਾਡੇ ਮਾਧਿਅਮ ਨਾਲ ਕੋਈ ਵਿਅਕਤੀ ਹੋਰ ਦੇਖੇ ਤੇ ਉਹ ਵੀ ਆਪਣੀ ਛੱਤ 'ਤੇ ਪਾਣੀ ਰੱਖੇ ਕਿਉਂਕਿ ਪੰਛੀ ਤੇ ਇਨਸਾਨਾਂ ਦਾ ਰਿ ਮੈਂ ਗੱਲ ਕਰਾਂ ਪੁਰਾਣੇ ਟਾਈਮ ਦੇ ਦੀ ਸਾਨੂੰ ਕਲਮ ਫੜਨ ਦੀ ਜਿਹੜੀ ਤਾਕਤ ਹੈ ਨਾ ਕਲਮ ਫੜਨੀ ਸਿਖਾਈ ਪੰਛੀਆਂ ਨੇ ਮੋਰ ਦਾ ਪੰਖ ਹੁੰਦਾ ਹੀ ਜਿੱਦ ਤੋਂ ਹੀ ਕਲਮ ਫੜ ਕੇ ਲਿਖਣਾ ਸ਼ੁਰੂ ਕੀਤਾ ਅੱਜ ਪੜ੍ਹ ਲਿਖ ਕੇ ਤਾਂ ਵੱਡੇ ਬੰਦ ਗਏ ਅਈ ਕੰਕਰੀਟ ਦਾ ਜੰਗਲ ਬਣਾ ਰਿਆ ਲੇਕਿਨ ਸਾਨੂੰ ਜਮੀਨੀ ਪੱਧਰ ਤੋਂ ਚੱਕਣ ਵਾਲੇ ਪੰਛੀ ਆ ਜੰਗਲ ਅਹੀ ਕਦੇ ਨਹੀਂ ਲਗਾਏ ਜੰਗਲ ਲਗਾਣ ਦੇ ਪੰਛੀ ਆ ਪੰਛੀਆਂ ਨੇ ਜੰਗਲ ਲਗਾਉਂਦੇ ਜਿਹਦੀ ਅਹੀ ਲੱਕੜਾਂ ਵੀ ਲੈਂਦੇ ਆ ਫਲ ਵੀ ਖਾਂਦੇ ਆ ਪੰਛੀ ਤੇ ਇਨਸਾਨ ਦਾ ਰਿਸ਼ਤਾ ਬਹੁਤ ਵੱਡਾ ਹੈ ਇਸ ਕਰਕੇ ਪੰਛੀ ਨੂੰ ਬਚਾਉਣਾ ਬਹੁਤ ਜ਼ਰੂਰੀ ਹੈ ਸਾਇੰਟਿਫਿਕਲੀ ਹੋ ਜੁਵੇ ਯਾ ਇਹ ਆਪਾਂ ਐਸਟਰੋਲੋਜੀ ਯਾਨੀ ਕਿ ਜੋਤਿਸ਼ ਵਿਗਿਆਨ ਦੇ ਹਿਸਾਬ ਨਾਲ ਵੀ ਗੱਲ ਕਰੀਏ ਤੇ ਕਿਸੇ ਵੀ ਬੰਦੇ ਨੂੰ ਵਪਾਰੀ ਘਾਟਾ ਹੁੰਦਾ ਪਰੇਸ਼ਾਨੀ ਹੁੰਦੀ ਹੈ ਤੇ ਉਹਨੂੰ ਪੰਡਤ ਇਹੀ ਕਹਦੇ ਇਹ ਵੀ ਪੰਛੀਆਂ ਨੂੰ ਦਾਣਾ ਪਾਓ ਪੰਛੀ ਨੂੰ ਪਾਣੀ ਪਾਓ ਤੇ ਇਹ ਗੂਗਲ ਕਰਕੇ ਦੇਖ ਲਓ ਗੂਗਲ ਵੀ ਤੁਹਾਨੂੰ ਦੱਸੇਗਾ ਕਿ ਪੰਛੀਆਂ ਨੂੰ ਪਾਣੀ ਪਾਣਾ ਤੁਹਾਡੇ ਜਿਹੜੇ ਆ ਮਾੜਾ ਟਾਈਮ ਜਿਹੜਾ ਹੈ ਜੋਤਿਸ਼ਾਸਤ ਦੇ ਮੁਤਾਬਿਕ ਜਿਹੜਾ ਬੜਾ ਟਾਈਮ ਵੀ ਲੱਗ ਜਾਂਦਾ ਹੈ ਇਸ ਕਰਕੇ ਜੇ ਤੁਹਾਨੂੰ ਸ਼ਾਸਤਰ ਵੀ ਕਹਿੰਦਾ ਹੈ ਸਾਇੰਸ ਵੀ ਕਹਿ ਰਿਹਾ ਤੁਹਾਡੀ ਜ਼ਿੰਮੇਵਾਰੀ ਵੀ ਬੰਦੀ ਹੈ ਤੇ ਫਿਰ ਆਪਾਂ ਕਿਉਂ ਨਹੀਂ ਰੱਖਦੇ ਇਹ ਪਾਣੀ ਰੱਖਣਾ ਬਹੁਤ ਜ਼ਰੂਰੀ ਹੈ ਤਾਂ ਕਿ ਪੰਛੀ ਨੂੰ ਬਚਾਇਆ ਜਾ ਸਕੇ ਪੰਛੀ ਬਚੇ ਰਹਿਣਗੇ ਤੇ ਇਨਸਾਨ ਵੀ ਬਚੇ ਰਹਿਣਗੇ ਨਾਸਾ ਨੇ ਦੱਸਿਆ ਯੋਧ ਕਰਕੇ ਕਿ ਜੇ ਦੁਨੀਆ ਤੋਂ ਪੰਛੀ ਖਤਮ ਹੋ ਗਏ ਤਾਂ ਇਨਸਾਨ ਵੀ ਖਤਮ ਹੋ ਜਾਣਗੇ ਇਨਸਾਨ ਤੇ ਪੰਛੀ ਦਾ ਇੰਨਾ ਵੱਡਾ ਰਿਸ਼ਤਾ ਹੈਗਾ ਜੇ ਇਸ ਕਰਕੇ ਪੰਛੀਆਂ ਨੂੰ ਬਚਾ ਲਓ ਤੁਸੀਂ ਪੰਛੀਆਂ ਨੂੰ ਬਚਾ ਕੇ ਕੋਈ ਹਾਨੀ ਨਹੀਂ ਕਰ ਰਹੇ ਆਪਣੇ ਆਪ ਨੂੰ ਆਪਣੀ ਹੋਦ ਨੂੰ ਬਚਾ ਰਹੇ ਹੋ ਮੈਂ ਹੀ ਬੇਨਤੀ ਕਰਾਂਗਾ ਸਾਰਿਆਂ ਨੂੰ ਕਿ ਪੰਛੀਆਂ ਨੂੰ ਬਚ ਘਰੋਂ ਨਿਕਲਦੇ ਇੱਕ ਪਾਣੀ ਦੀ ਬੋਤਲ ਲੈ ਕੇ ਜ਼ਰੂਰ ਨਿਕਲੋ ਤਾਂ ਕਿ ਰਸਤੇ 'ਚ ਕਿਤੇ ਖਾਲੀ ਘਸੌਰਾ ਮਿਲ ਜੇ ਜਾਂ ਸੁਗਦਾ ਹੋਇਆ ਪੇਟ ਦਿਖ ਜੇ ਉੱਧੇ ਤੇ ਇੱਕ ਬੋਤਲ ਪਾਣੀ ਪਾ ਦਿਓ ਤੁਹਾਡਾ ਇੱਕ ਬੋਤਲ ਪਾਣੀ ਕਿਸੇ ਵੀ ਪੰਛੀ ਜਾਂ ਪੇੜ ਨੂੰ ਜਾਨ ਦੇ ਸਕਦਾ ਹੈ ਤਾਂ ਜਾਨ ਇਕੱਲੀ ਸਿਰਫ ਉਹਦੀ ਨਹੀਂ ਬਚਾਈ ਉਹਦੇ ਨਾਲ ਜੁੜੇ ਹਰ ਇਨਸਾਨ ਦੀ ਵੀ ਬਚਾਈ ਹੈ ਹੋਰ ਹੈ ਅਤੇ ਵੱਲੋਂ ਕਿਹੜੇ ਕਿਹੜੇ ਉਪਰਾਲੇ ਕੀਤੇ ਜਾ ਰਹੇ ਦੇਖੋ ਟਾਈਮ ਟਾਈਮ ਤੇ ਸਾਡੀ ਐਨ ਜੀਓ ਇਸ ਤਰ੍ਹਾਂ ਦੇ ਉਪਰਾਲੇ ਕਰਦੀ ਜਿਸ ਤਰ੍ਹਾਂ ਚਾਈਨਾ ਡੋਰ ਤੇ ਬਚਾਉਣ ਦੇ ਲਈ ਗਾਰਡ ਲਗਾਏ ਗਏ ਉਹ ਸਾਡੇ ਟੀਮ ਮੈਂਬਰ ਹਿਤੇਸ਼ ਰਾਣਾ ਜੀ ਦਾ ਆਈਡੀਆ ਸੀ ਤੇ ਉਹ ਵੀ ਸਾਡੇ ਨਾਲ ਹੈ ਇਹਨਾਂ ਦਾ ਆਈਡੀਆ ਹੈ ਸਪੈਸ਼ਲ ਗੁਜਰਾਤ ਤੋਂ ਮੰਗਾ ਕੇ ਚਾਈਨਾ ਡੋਰ ਤੋਂ ਹਰ ਸਾਲ ਲੋਕੀ ਜ਼ਖਮੀ ਹੁੰਦੇ ਆ ਬੱਚਨ ਦੇ ਲਈ ਮੋਟਰਸਾਈਕਲ ਤੇ ਗਾਰ ਲਗਾਏ ਗਏ ਉਸ ਤੋਂ ਪਹਿਲਾਂ ਬਟੇਰ ਦਿਵਸ ਤੇ ਜਾਂ ਯਾਨੀ ਕਿ ਵਰਲਡ ਸਪਾਇਰੋ ਡੇ ਤੇ ਆਪਾਂ ਪਛਿਆਂ ਦੇ ਆਲਣੇ ਵੱਡੇ ਸੀ ਇਸ ਤਰ੍ਹਾਂ ਸਮੇ ਸਮੇਂ ਤੇ ਰਹਿੰਦੇ ਸਾਡੇ ਇਸ ਤਰ੍ਹਾਂ ਉਪਰਾਲੇ ਹੁੰਦੇ ਰਹਿੰਦੇ ਸਦੀਆਂ ਚ ਕੰਬਲਾ ਦੀ ਵੱਡੇ ਜਾਂਦੇ ਆ ਜੁਰਾਬਾਂ